ਵਾਤਾਵਰਨ ਵਿੱਚ ਲਗਾਤਾਰ ਤਬਦੀਲੀਆਂ ਹੋ ਰਹੀਆਂ ਹਨ, ਜਿਸ ਦਾ ਮੁੱਖ ਕਾਰਨ ਧਰਤੀ ਦੇ ਉੱਤੋਂ ਲਗਾਤਾਰ ਦਰੱਖਤਾਂ ਦੀ ਘਾਟ ਮੰਨਿਆ ਜਾ ਰਿਹਾ ਹੈ, ਜਿਸ ਨੂੰ ਲੈ ਕੇ ਹੁਣ ਲੋਕਾਂ ਵੱਲੋਂ ਦਰੱਖਤ ਲਾਉਣ ਦੀ ਅਪੀਲ 'ਤੇ ਅਮਲ ਕਰਦਿਆਂ ਕੁਝ ਸਮਾਜ ਸੇਵੀ ਲੋਕਾਂ ਨੇ ਦਰੱਖਤ ਲਾਉਣੇ ਸ਼ੁਰੂ ਕੀਤੇ ਨੇ, ਜਿਸ ਤਹਿਤ ਪਿੰਡ ਨਾਂਗਲੇ ਦੇ ਮਹੰਤ ਬਾਬਾ ਬਿੰਦਰ ਸਿੰਘ ਜੀ ਬੇਪਰਵਾਹ ਨੇ ਆਪਣੇ ਜਨਮ ਦਿਨ 'ਤੇ ਦਰੱਖਤ ਲਾ ਕੇ ਇੱਕ ਅਜੀਬ ਕਿਸਮ ਦੀ ਅਨੋਖੀ ਮਿਸਾਲ ਪੈਦਾ ਕੀਤੀ ਹੈ। ਜਿੱਥੇ ਉਹਨਾਂ ਨੇ ਆਪ ਦਰੱਖਤ ਲਾ ਕੇ ਰੁੱਖ ਬਣਾਉਣ ਦਾ ਪ੍ਰਣ ਕੀਤਾ ਹੈ, ਉੱਥੇ ਉਹਨਾਂ ਨੇ ਸੰਗਤਾਂ ਨੂੰ ਵੀ ਕੀ ਉਪਦੇਸ਼ ਦਿੱਤਾ ਹੈ, ਉਹ ਵੀ ਤੁਹਾਨੂੰ ਸੁਣਾਉਣੇ ਆ, ਸੁਣੋ।
ਵਾਹਿਗੁਰੂ ਜੀ ਕੀ ਫਤਿਹ। ਅੱਜ ਦਾਸ ਦਾ ਜਨਮ ਦਿਨ ਹੈ ਜੀ, ਤੇ ਜਨਮ ਦਿਨ ਨੂੰ ਮਨਾਉਂਦਿਆਂ ਹੋਇਆਂ ਅੱਜ ਦਾਸ ਨੇ ਕੁਝ ਦਰਖਤ ਲਾਏ ਹੈ ਜੀ। ਤੇ ਨਾਲ ਹੀ ਮੈਂ ਬੇਨਤੀ ਕਰਦਾ ਹਾਂ ਸਾਰੀਆਂ ਸੰਗਤਾਂ ਨੂੰ ਕਿ ਆਪਾਂ ਜਦੋਂ ਵੀ ਜਨਮ ਦਿਨ ਮਨਾਉਣਾ ਹੈ, ਇੱਕ ਇੱਕ ਦਰਖਤ ਲਾਈਏ, ਕਿਉਂਕਿ ਜਿੰਨੇ ਸਮੇਂ ਇਸ ਸੰਸਾਰ ਤੇ ਰਵਾਂਗੇ, ਜੇ ਇੱਕ ਇੱਕ ਦਰਖਤ ਲਾਵਾਂਗੇ ਤੇ ਸਾਰੀ ਧਰਤੀ ਹਰਿਆਵਲ ਹਰਿਆਵਲ ਹੋ ਜਾਏਗੀ। ਤੇ ਆਪਾਂ ਕੁਦਰਤ ਨਾਲ ਪਿਆਰ ਕਰੀਏ ਜੀ, ਕਿਉਂਕਿ ਗਰਮੀ ਬਹੁਤ ਜ਼ਿਆਦਾ ਵੱਧ ਰਹੀ ਹੈ ਤੇ ਵੱਧ ਤੋਂ ਵੱਧ ਦਰਖਤ ਲਾਓ, ਏਸੀਆਂ ਦਾ ਖਹਿੜਾ ਛੱਡੋ। ਅੱਜ ਆਪਾਂ ਦਰਖਤ ਕੱਟ ਕੱਟ ਕੇ ਏਸੀ ਲਵਾ ਰਹੇ ਹਾਂ ਤੇ ਕਿੰਨੀ ਗਰਮੀ ਪੈ ਰਹੀ ਹੈ। ਤੇ ਸਾਧ ਸੰਗਤ ਜੀ, ਬੇਨਤੀ ਹੈ ਕਿ ਜਿੰਨਾ ਸਮਾਂ ਦਾਸ ਰਹੇਗਾ, ਜਨਮ ਦਿਨ, ਹਰ ਸਾਲ ਜਨਮ ਦਿਨ ਤੇ ਇੱਕ ਦਰਖਤ ਜ਼ਰੂਰ ਲਾਇਆ ਕਰੇਗਾ ਤੇ ਉਹਨਾਂ ਦੀ ਸੰਭਾਲ ਵੀ ਕਰੇਗਾ। ਵਾਹ। ਤੇ ਨਾਲੇ ਪ੍ਰਣ ਕਰਦੇ ਹਾਂ ਵੀ ਜਿੰਨਾ ਸਮਾਂ ਸੰਸਾਰ ਤੇ ਰਵਾਂਗੇ, ਇੱਕ ਦਰਖਤ ਹਰ ਜਨਮ ਦਿਨ ਤੇ ਲਾਇਆ ਕਰਾਂਗੇ। ਤੇ ਨਾਲ ਹੀ ਮੈਂ ਬੇਨਤੀ ਕਰਦਾ ਸਾਰੀਆਂ ਸੰਗਤਾਂ ਨੂੰ ਕਿ ਜਦੋਂ ਵੀ ਆਪਾਂ ਆਪਣਾ ਜਨਮ ਦਿਨ ਮਨਾਉਣੇ ਹੈ, ਬੱਚਿਆਂ ਦਾ ਜਨਮ ਦਿਨ ਮਨਾਉਣੇ ਹੈ, ਤੇ ਇੱਕ ਇੱਕ ਦਰਖਤ ਲਾਈਏ, ਆਹ ਧਰਤੀ ਨੂੰ ਹਰੀ ਭਰੀ ਬਣਾਈਏ ਤੇ ਕੁਦਰਤ ਨੂੰ ਪਿਆਰ ਕਰੀਏ ਜੀ, ਕਿਉਂਕਿ ਟੈਂਪਰੇਚਰ ਬਹੁਤ ਜ਼ਿਆਦਾ ਵੱਧ ਰਿਹਾ ਹੈ, ਬਰਸਾਤਾਂ ਘੱਟ ਹੋ ਰਹੀਆਂ ਨੇ ਤੇ ਆਪਾਂ ਅਗਲੀਆਂ ਪੀੜ੍ਹੀਆਂ ਨੂੰ ਸੁੱਖ ਦੇ ਕੇ ਜਾਈਏ ਜੀ। ਕੁਦਰਤ ਨਾਲ ਪਿਆਰ ਕਰੀਏ। ਧੰਨ ਗੁਰੂ ਹਰਰਾਏ ਪਾਤਸ਼ਾਹ ਜੀ ਨੇ ਦੇਖੋ ਕੁਦਰਤ ਨਾਲ ਪਿਆਰ ਕੀਤਾ ਹੈ। ਸੋ ਆਪਾਂ ਬਾਣੀ ਜਦੋਂ ਪੜ੍ਹਦੇ ਹਾਂ ਤੇ ਸਤਿਗੁਰੂ ਜੀ ਕਹਿੰਦੇ ਆ ਵੀ ਕਿ ਸਭ ਤੇਰੀ ਕੁਦਰਤ ਤੂੰ ਕਾਦਰ ਕਰਤਾ, ਪਾਕੀ ਨਾਹੀ ਪਾਕ। ਕੁਦਰਤ ਕਰਕੇ ਵਸਿਆ ਸੋਏ, ਵਖਤ ਵਿਚਾਰੇ ਸੋ ਬੰਦਾ ਹੋਏ। ਸੋ ਆਪਾਂ ਕੁਦਰਤ ਨਾਲ ਪਿਆਰ ਕਰੀਏ, ਜਦੋਂ ਵੀ ਜਨਮ ਦਿਨ ਮਨਾਈਏ ਜਾਂ ਆਪਣਾ ਕੋਈ ਬਜ਼ੁਰਗ ਚੜ੍ਹਾਈ ਕਰ ਜਾਂਦਾ ਹੈ, ਉਹਨਾਂ ਦੀ ਯਾਦ ਦੇ ਵਿੱਚ ਇੱਕ ਇੱਕ ਦਰਖਤ ਲਾਈਏ ਜੀ। ਕੁਦਰਤ ਨੂੰ ਪਿਆਰ ਕਰੀਏ, ਕੁਦਰਤ ਦੀ ਸੰਭਾਲ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਤੁਸੀਂ ਆਪਣੀ ਟੀਵੀ ਸਕਰੀਨ ਤੇ ਦੇਖਿਆ ਕਿ ਬਠਿੰਡੇ ਜ਼ਿਲ੍ਹੇ ਦੀ ਸਬ ਡਿਵੀਜ਼ਨ ਤਲਵੰਡੀ ਸਾਬੋ ਦੇ ਪਿੰਡ ਨਾਂਗਲਾ ਦੇ ਮਹੰਤ ਬਾਬਾ ਬਿੰਦਰ ਸਿੰਘ ਜੀ ਬੇਪਰਵਾਹ ਨੇ ਕਿਸ ਤਰ੍ਹਾਂ ਦਰੱਖਤ ਲਾਇਆ ਕਿ ਆਪਣਾ ਪ੍ਰਣ ਕੀਤਾ ਕਿ ਉਹ ਆਪਣਾ ਦਰੱਖਤ ਲਾ ਕੇ ਪੌਦੇ ਨੂੰ ਵੱਡਾ ਰੁੱਖ ਬਣਾਉਣਗੇ ਤੇ ਆਪਣੀ ਯਾਦ ਹਮੇਸ਼ਾ ਦੇ ਲਈ ਤਾਜ਼ਾ ਰੱਖਣਗੇ। ਸੋ ਤੁਹਾਨੂੰ ਵੀ ਲੋੜ ਹੈ, ਜੋ ਇਹ ਪ੍ਰੋਗਰਾਮ ਦੇਖ ਰਹੇ ਆ ਦਰਸ਼ਕ, ਉਹਨਾਂ ਨੂੰ ਵੀ ਲੋੜ ਹੈ ਆਪਣੇ ਆਸੇ-ਪਾਸੇ ਦੇ ਲੋਕਾਂ ਨੂੰ ਇਹ ਮੈਸੇਜ ਭੇਜ ਕੇ ਵੱਧ ਤੋਂ ਵੱਧ ਦਰਖਤ ਲਾਏ ਜਾਣ, ਤਾਂ ਕਿ ਸਾਡੀ ਧਰਤੀ ਹਰਿਆਲੀ ਨਾਲ ਭਰ ਸਕੇ ਅਤੇ ਸਾਡੇ ਇੱਥੇ ਰਹਿਣ ਸਹਿਣ ਹੈ ਉਹ ਲੰਬਾ ਹੋ ਸਕੇ ਅਤੇ ਕਿਸੇ ਵੀ ਕਿਸਮ ਦੀ ਦਿੱਕਤ ਨਾ ਆਵੇ। ਸੋ ਜੇਕਰ ਹੋਰ ਵੀ ਕਿਸੇ ਨੇ ਦਰਖਤ ਲਾਇਆ ਤਾਂ ਸਾਡੇ ਚੈਨਲ CHARDA PUNJAB KHABARNAMA ਨੂੰ ਤੁਰੰਤ ਭੇਜੋ। 9417755695 ਫੋਨ ਨੰਬਰ 'ਤੇ ਤੁਰੰਤ ਆਪਣੀ ਵੀਡੀਓ ਬਣਾ ਕੇ ਭੇਜੋ, ਤੁਹਾਡਾ ਵੀ ਸੰਦੇਸ਼ ਅੱਗੇ ਭੇਜਿਆ ਜਾਵੇਗਾ।